ਇਹ ਸਰਕਾਰਾਂ ਕਰਦੀਆਂ ਕੀ? ਅੱਜ ਮੇਰਾ ਵੀਰ ਮਾਰਿਆ, ਭਲਕੇ ਤੁਸੀਂ ਹੋਰ ਕਿਸੇ ਦਾ ਮਾਰੋਗੇ। ਮੇਰੇ ਭਰਾ ਦਾ ਘਰ ਵੇਖੋ।
ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਸ਼ਟਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਦਾਰੂ ਪੀਂਦੇ ਸੀ, ਸਾਹਮਣੇ ਪੈਗ ਲਾ ਕੇ ਪੀ ਕੇ ਅੰਦਰ ਸੱਟ ਕੇ ਕੁੱਟਦੇ ਸੀਗੇ। ਬਹੁਤ ਬੁਰੀ ਹਾਲਤ ਨਾਲ ਕੁੱਟਿਆ।
ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਤੇ ਅਸੀਂ ਸਸਕਾਰ ਕਰਕੇ ਬਹਿ ਜਾਈਏ, ਇਹ ਸਾਡੇ ਲਈ ਘਰ ਵਾਲਿਆਂ ਤੋਂ ਬਾਹਰ ਜਾਣਾ ਮੁਸ਼ਕਲ ਹੈ।
ਇਹਨਾਂ ਨੂੰ ਫਾਂਸੀ ਦੇ ਦੇਣ, ਇਹਨਾਂ ਦੀ ਵਰਦੀ ਲਾਹ ਦੇਣ, ਸਾਨੂੰ ਤਾਂ ਫੇਰ ਮਨਜ਼ੂਰ ਆ। ਹਾਏ ਮੇਰਾ ਭਰਾ ਗੁਰਦੁਆਰੇ ਮਾਰਤਾ। ਹਾਏ ਮਰ ਮੇਰਾ।
ਇਹ ਤੁਸੀਂ ਪੜ੍ਹੇ ਲਿਖੇ ਲੋਕ ਆ, ਇਹ ਅਨਪੜ੍ਹ ਲੋਕ ਆ, ਇਹਨਾਂ ਨਾਲ ਧੱਕਾ ਹੁੰਦਾ ਇਦਾਂ ਬੋਲਣਾ। ਹੁਣ ਤੁਸੀਂ ਇਦਾਂ ਬੋਲ ਲਿਆ ਵੀ ਇਹਨਾਂ ਦਾ ਮੂੰਹ ਬੰਦ ਕਰਾ ਦਿਓ।
ਨਹੀਂ ਬੋਲਣੀ ਭਾਈ ਬੰਦ। ਤੁਹਾਡੇ ਤੁਹਾਨੂੰ ਮੈਂ ਕਿਹਾ ਵੀ ਲੀਡਰ ਲਿਆਓ ਆਪਣੇ।
ਹਾਂ, ਮੈਂ ਲੀਡਰ ਹੀ ਆ।
ਜਿਹੜਾ ਆਓ, ਆਓ, ਤਾਂ ਹੀ ਤੁਹਾਨੂੰ ਆ ਜਾਓ, ਪੰਜ ਚਾਰ ਦੋ ਚਾਰ ਜਣੇ, ਪੰਜ ਜਣੇ ਆਓ ਜਿਹੜੇ ਗੱਲ ਕਰਨੀ ਹੈ।
ਆ ਜਾਂਦੇ।
ਚਿੱਟਾ ਵਿਕੀ ਜਾਂਦਾ, ਚਿੱਟਿਆਂ ਦੇ ਮਹੀਨੇ ਲੈਂਦੇ ਆ, ਚਿੱਟਿਆਂ ਦਾ ਦੀ ਮਹੀਨੇ ਲੈਂਦੇ ਆ। ਤੇ ਇਹ ਪੁਲਿਸ ਵਾਲੇ ਉਹਨਾਂ ਤੋਂ ਕਿਉਂ ਇੰਨਾ ਚਿੱਟਾ ਵੇਚਦਾ? ਚਿੱਟੇ ਦੇ ਪੈਸੇ ਮਿਲਦੇ ਆ ਇਹਨਾਂ ਨੂੰ, ਇਹ ਤਾਂ ਚਿੱਟਾ ਵਿਕਾਉਂਦੇ ਆ। ਮੇਰੇ ਭਰਾ ਨੂੰ ਹੱਥੀਂ ਦਾਰੂ ਵੇਚਣ ਲਾ ਕੇ ਹੱਥੀਂ ਵਲੇਟ ਕੇ ਰੱਖਤਾ। ਹਾਏ, ਸਾਨੂੰ ਭੁੱਲਣਾ ਨਹੀਂ। ਉਹਦੇ ਬੱਚਿਆਂ ਨੂੰ ਕੀ ਕਰਾਂਗੇ? ਉਹਦੇ ਘਰ ਇੱਕ ਖੁੱਡੇ ਵਾਂਗੂ ਹੋਇਆ ਪਿਆ। ਇਹ
ਸਾਡੇ ਕੋਲ ਰਿਕੁਐਸਟ ਕੀਤੀ ਆ ਬਈ ਛੇ ਤਰੀਕ ਤੱਕ ਘੱਲੂਘਾਰਾ ਦਿਵਸ ਆ, ਉਹਦੇ 'ਚ ਪੁਲਿਸ ਫਸੀ ਆ, ਇਨਕੁਆਰੀ ਨਹੀਂ ਹੋ ਸਕਣੀ, ਤੇ ਤੁਸੀਂ ਸਾਨੂੰ ਸੱਤ ਤੇ ਅੱਠ ਦੋ ਦਿਨ ਦੇ ਦਿਓ ਸਾਨੂੰ, ਤੇ ਅਸੀਂ ਇਹਨਾਂ 'ਚ ਇਨਕੁਆਰੀ ਕਰਕੇ ਸਾਰਾ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਰੱਖ ਦਿਆਂਗੇ। ਜੇ ਉਹ ਨਹੀਂ ਕਰਦੇ, ਆਪਾਂ ਨੌਂ ਤਰੀਕ ਨੂੰ ਫੇਰ ਐਸੇ ਸ਼ਕਲ 'ਚ ਫੇਰ ਦੁਬਾਰਾ ਚੌਂਕੀ ਅੱਗੇ ਆਵਾਂਗੇ ਤੇ ਆਪਣਾ ਜਿਹੜਾ ਸੱਚ ਆ ਉਹ ਲੱਭਣ ਦਾ ਯਤਨ ਕਰਾਂਗੇ। ਫੇਰ ਆਪਾਂ ਨੂੰ ਲੰਮਾ ਘੋਲ ਕਰਨਾ ਪਿਆ ਤਾਂ ਵੀ ਕਰਾਂਗੇ।
ਅਸੀਂ ਦੂਜੇ ਪਾਸੇ ਕਿਹਾ ਸੀ ਡੀਐਸਪੀ ਸਾਹਿਬ ਨੂੰ ਵੀ ਇਨਕੁਆਰੀ ਇੱਕ ਪ੍ਰਸ਼ਾਸਨ ਵੱਲੋਂ ਸਾਨੂੰ ਸਹੀ ਦਿੱਤੀ ਹੈ, ਜਿਵੇਂ ਜਿਹੜੇ ਸਾਡੇ ਲੋਕ ਆ ਪਿੰਡਾਂ ਦੇ, ਉਹ ਸ- ਤੁਹਾਡੇ ਤੱਕ ਗੱਲ ਕਰਨ ਵੀ ਇਹ ਸਾਡਾ ਜਿਹੜਾ ਮੁੰਡਾ ਹੈ ਵੀ ਕਿਸ ਹਿਸਾਬ ਨਾਲ ਮਰਿਆ, ਕੀ ਕੀਤਾ ਪੁਲਿਸ ਨੇ, ਕਿੰਨਾ ਕੁੱਟਿਆ, ਕੀ ਕੀਤਾ, ਇਹ ਗੱਲ ਦੀ ਵੀ ਤੁਸੀਂ ਆਪਦੀ ਰਿਪੋਰਟ ਦਿਓ।
ਹਾਂਜੀ ਹਾਂਜੀ।
ਇਹ ਉਹਨਾਂ ਨੇ ਰੱਖ ਦਿੱਤਾ ਹੈ ਵੀ ਅੱਠ ਤਰੀਕ ਨੂੰ ਅਸੀਂ ਤੁਹਾਨੂੰ ਰਿਪੋਰਟ ਦੇਵਾਂਗੇ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਨੌ ਨੂੰ ਜੇ ਨਹੀਂ ਦਿੰਦੇ ਰਿਪੋਰਟ, ਆਪਾਂ ਨੌ ਨੂੰ ਆ ਜਾਣਾ।
ਠੀਕ ਆ ਜੀ।
ਜਿਹੜੀ ਪੋਸਟਮਾਰਟਮ ਦੀ ਕਾਪੀ ਹੈ, ਉਹ ਆਪਾਂ ਆਪ ਲੈਣ ਜਾਂਦੇ ਸੀ, ਉਹ ਅਸੀਂ ਜਵਾਬ ਦਿੱਤਾ ਵੀ ਅਸੀਂ ਨਹੀਂ ਲੈਣ ਜਾਣਾ, ਤੁਸੀਂ ਲੈ ਕੇ ਦਿਓ।
ਹਾਂਜੀ ਹਾਂਜੀ।
ਉਹ ਕੱਲ ਦਾ ਸ਼ਾਮ ਦਾ ਇਹਨਾਂ ਨੇ ਵਾਅਦਾ ਕੀਤਾ ਆਪਣੇ ਨਾਲ।
ਠੀਕ ਆ। ਅੱਛਾ।
ਹੋ ਸਕਦਾ ਉਹ ਬਾਅਦ ਦੋ ਘੰਟਿਆਂ 'ਚ ਹੀ ਮਤਲਬ ਆ ਜੇ, ਤੁਹਾਨੂੰ ਫੋਟੋ ਸਟੇਟ ਕਰ ਦਿਆਂਗੇ, WhatsApp ਕਰ ਦਿਆਂਗੇ, ਕਿਆ ਨਹੀਂ ਕੱਲ ਤੱਕ ਸ਼ਾਮ ਤੱਕ ਤੁਹਾਡੇ ਤੱਕ ਉਹ ਪਹੁੰਚ ਜੂ।
ਉਹਨਾਂ ਨੇ ਇੱਕ ਗੱਲ ਤੇ ਇਹ ਕਹੀ ਆ ਵੀ ਜਿਹੜੀ ਇਨਕੁਆਰੀ ਆ ਉਹ ਜੱਜ ਸਾਹਿਬ ਦੇ ਕੋਲ ਲੱਗੀ ਹੋਈ ਆ, ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ ਜਸਵਿੰਦਰ ਹੋਣਾ ਨੇ, ਉਸ ਐਪਲੀਕੇਸ਼ਨ ਦੇ ਉੱਤੇ ਇਨਕੁਆਰੀ ਲੱਗ ਚੁੱਕੀ ਆ। ਉਹ ਵਕੀਲ ਇਹਨਾਂ ਨੇ ਕੀਤੇ ਆ, ਵਕੀਲ ਉਹ ਇਨਕੁਆਰੀ ਕਰ ਰਹੇ ਆ। ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ, ਉਹ ਪੋਸਟਮਾਰਟਮ ਹੋ ਚੁੱਕਾ, ਉਹਦੀ ਰਿਪੋਰਟ ਆ ਗਈ ਆ, ਪਰ ਵਿਸਰਾ ਜਿਹੜਾ, ਵਿਸਰੇ ਤੋਂ ਬਿਨਾ ਉਹ ਰਿਪੋਰਟ ਅਧੂਰੀ ਹੁੰਦੀ ਆ। ਉਹ ਵਿਸਰਾ ਗਿਆ ਆ, ਉਹ ਵਿਸਰਾ ਆਊਗਾ, ਫਿਰ ਉਹ ਸਾਨੂੰ ਕਾਜ਼ ਆਫ ਡੈਥ, ਮੌਤ ਦਾ ਅਸਲੀ ਕਾਰਨ ਉਦੋਂ ਪਤਾ ਲੱਗਣਾ ਜਦੋਂ ਉਹ ਵਿਸਰੇ ਦੀ ਰਿਪੋਰਟ ਆ ਗਈ।
ਭਰਾਵੋ ਭੈਣੋ, ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹ ਨੌਜਵਾਨਾਂ ਦੇ ਕਤਲ ਉਦੋਂ ਤੱਕ ਹੁੰਦੇ ਰਹਿਣੇ ਆ ਜਦੋਂ ਤੱਕ ਆਪਣੀ ਜਿਹੜੀ ਸਹਿਨਸ਼ੀਲਤਾ ਜਿਹੜੀ ਖਤਰਨਾਕ ਲੈਵਲ ਤੇ ਆਪਾਂ ਵਧਾ ਲਈ ਆ, ਵੀ ਇੱਥੇ ਆਪਾਂ ਨੂੰ ਕੁੱਟ ਮਾਰ ਕੇ ਚਲੇ ਜਾਂਦੇ ਆ। ਹਰ ਆਪਣੀ ਆਪਣਾ ਰੁਜ਼ਗਾਰ ਖੋਲਿਆ, ਆਪਣੀ ਮਿਹਨਤ ਖੋਲੀ, ਆਪਾਂ ਨੂੰ ਦਿਹਾੜੀ ਤੱਕ ਨਹੀਂ ਮਿਲਦੀਗੀ। ਇਹ ਸਾਰੇ ਜਦੋਂ ਆਪਣਾ ਹੱਕ ਖੋਲਿਆ, ਆਪਣਾ ਆਜ਼ਾਦ ਘੁੰਮਣ ਫਿਰਨ ਦਾ ਹੱਕ ਖੋਲਿਆ, ਪੁਲਿਸ ਦੀ ਐਡੀ ਗੁੰਡਾਗਰਦੀ ਵਿੱਚ ਕੋਈ ਨਾਕੇ ਤੇ ਵੀ ਪੁਲਿਸ ਵਾਲਾ ਦੇਖਦੇ, ਭਾਵੇਂ ਤੁਹਾਡੇ ਸਾਰੇ ਕਾਗਜ਼ ਪੂਰੇ ਆ, ਤੁਸੀਂ ਬਚਣ ਦੀ ਕੋਸ਼ਿਸ਼ ਕਰਦੇ ਵੀ ਕੋਈ ਨਾ ਕੋਈ ਮਾਮਲੇ 'ਚ ਇਹਨੇ ਅੜਾ ਹੀ ਲੈਣਾ ਤੇ ਪੈਸੇ ਲੈਣ ਦੀ ਕਰਨੀ ਆ। ਇਹ ਜਿਹੜੀ ਗੁੰਡਾਗਰਦੀ ਦਾ ਰਾਜ ਆ, ਆਪਾਂ ਜਿੰਨਾ ਟਾਈਮ ਸਹਿਣ ਕਰਦੇ ਰਵਾਂਗੇ, ਆਪਣੀ ਸਹਿਣਸ਼ੀਲਤਾ ਜਿੰਨਾ ਟਾਈਮ ਇਹ ਖਤਰਨਾਕ ਲੈਵਲ ਤੇ ਜਿਹੜੀ ਵੱਧ ਚੁੱਕੀ ਆ ਉਹਨੂੰ ਖਤਮ ਨਹੀਂ ਕਰ ਦੇਵਾਂਗੇ, ਜਿੰਨਾ ਟਾਈਮ ਇਹਨਾਂ ਦੇ ਗਲਾਂ 'ਚ ਹੱਥ ਨਹੀਂ ਪਾਵਾਂਗੇ, ਓਨਾ ਟਾਈਮ ਆਪਣੇ ਨੌਜਵਾਨ ਵੀ ਐਂ ਜਾਂਦੇ ਰਹਿਣੇ ਆ, ਓਨਾ ਟਾਈਮ ਇਹਨਾਂ ਦੀ ਗੁੰਡਾਗਰਦੀ ਵੀ ਐਂ ਬਰਕਰਾਰ ਰਹਿਣੀ ਆ, ਓਨਾ ਟਾਈਮ ਜਿਹੜਾ ਆਪਣੇ ਨਾਲ ਬੇਇਨਸਾਫੀ ਹੁੰਦੀ ਰਹਿਣੀ ਆ। ਉਹਦੇ ਤੋਂ ਹਰ ਹਰ ਜਿਹੜੇ ਮਹੀਨੇ ਪੰਜ ਹਜ਼ਾਰ ਰੁਪਏ ਲਿਆ ਜਾਂਦਾ ਸੀ। ਜਦੋਂ ਇਹਨਾਂ ਨੇ ਕਿਹਾ ਵੀ ਸਾਨੂੰ ਵੀਹ ਹਜ਼ਾਰ ਰੁਪਏ ਦੇ, ਵੀਹ ਹਜ਼ਾਰ ਰੁਪਏ, ਕਿਉਂਕਿ ਉਹ ਬਹੁਤ ਗਰੀਬ ਪਰਿਵਾਰ ਆ, ਇੱਕ ਕੋਠਾ ਉਹਦੇ, ਬਹੁਤ ਮਤਲਬ ਮਾੜੀ ਹਾਲਤ ਦਾ ਪਰਿਵਾਰ ਸੀਗਾ, ਤਾਂ ਉਹ ਇੰਨੇ ਪੈਸੇ ਨਹੀਂ ਦੇ ਸਕਦਾ ਸੀ। ਪਰ ਜਿਹੜਾ ਉਹਨਾਂ ਨੂੰ ਤਾਂ ਨਸ਼ੇ ਦੇ ਕੇਸ ਤੈਨੂੰ ਫਸਾ ਦਾਂਗੇ ਇਹ ਕਹਿ ਕੇ ਜਿਹੜਾ ਉਹ ਤੋਂ ਉਹ ਤੋਂ ਜਿਹੜਾ ਉਹ ਵੀਹ ਹਜ਼ਾਰ ਰੁਪਏ ਮੰਗਿਆ ਗਿਆ। ਜਦੋਂ ਉਹਨੇ ਦੇਣ ਤੋਂ ਮਨਾ ਕੀਤਾ ਕਿਉਂਕਿ ਉਹ ਨਹੀਂ ਦੇ ਸਕਦਾ ਸੀ, ਉਦੋਂ ਜਿਹੜਾ ਦੋ ਨੌਜਵਾਨਾਂ ਨੂੰ ਚੱਕਿਆ, ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਕਈ ਵਾਰੀ ਕੁੱਟਮਾਰ ਕਰਨ ਤੋਂ ਬਾਅਦ ਜਿਹੜਾ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਉਹਦੇ ਉੱਥੇ ਜਿਹੜੀ ਉਹ ਕਿਉਂਕਿ ਉਹ ਇੰਨੀ ਕੁੱਟ ਬਰਦਾਸ਼ਤ ਨਹੀਂ ਕਰ ਪਾਇਆ, ਇੰਨਾ ਜਿਹੜਾ ਅਣਮਨੁੱਖੀ ਤਸ਼ੱਦਦ ਪੁਲਿਸ ਵਾਲੇ ਕਰਦੇ ਆ, ਜਿਹੜਾ ਆਪਾਂ ਹੋਰ ਮਾਮਲਿਆਂ 'ਚ ਵੀ ਵੇਖਦੇ ਆ, ਉਹ ਅਣਮਨੁੱਖੀ ਤਸ਼ੱਦਦ ਨਾ ਸਹਿਣ ਕਰਕੇ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਜਿਹਦੇ ਕਰਕੇ ਜਿਹਦੇ ਕਰਕੇ ਉਹਦੀ ਜੇਲ੍ਹ 'ਚ ਮੌਤ ਹੋ ਗਈ ਹੈ। ਤਾਂ ਮੌਤ ਹੋਣ ਤੋਂ ਬਾਅਦ ਉਹਦੀ ਲਾਸ਼ ਜਿਹੜੀ ਆ ਪਰਿਵਾਰ ਨੂੰ ਜਿਹੜੀ ਉਹ ਸੌਂਪਤੀ, ਉਹ ਵੀ ਐਂ ਸਿੱਟ ਤਾ ਕਿ ਦੇ ਆ ਮੋਟਰਸਾਈਕਲ ਤੇ ਲੱਦਤਾ ਵੀ ਇਹਨੂੰ ਲੈ ਜਾਓ, ਇਹਦੇ ਸਾਹ ਚੱਲਦੇ ਆ। ਪਰ ਜਦੋਂ ਹਸਪਤਾਲ ਗਏ ਤਾਂ ਹਸਪਤਾਲ ਵਾਲਿਆਂ ਨੇ ਕਹਿਤਾ ਕਿ ਇਹਦੀ ਮੌਤ ਹੋ ਚੁੱਕੀ।
ਆਪਾਂ ਸਸਕਾਰ ਨਹੀਂ ਕਰਨਾ। ਜਾਂ ਉਹ ਆਪਾਂ ਪਿੰਡ ਜਾ ਕੇ ਜੋ ਜੀ ਆਪਣਾ ਸਾਰੇ ਪਿੰਡ ਦੇ ਵਿੱਚ ਤੇ ਸਾਡੇ ਜਿਹੜੇ ਆਗੂ ਆ ਮਜ਼ਦੂਰ ਜਥੇਬੰਦੀਆਂ ਦੇ, ਸਾਰਿਆਂ ਨਾਲ ਸਹਿਮਤੀ ਕਰਕੇ ਕੋਈ ਉਹਦਾ ਪ੍ਰੋਗਰਾਮ ਲਿਖਾਂਗੇ।
ਵਾਲੇ ਕੱਲੇ ਚੌਂਕੀ ਵਾਲੇ ਆਉਂਦੇ ਆ, ਇਹਨਾਂ ਦੀਆਂ ਵੀਹ ਵੀਹ ਗੱਡੀਆਂ ਜਾਂਦੀਆਂ ਰਹਿੰਦੀਆਂ ਸਿਰਫ ਇੱਕ ਨਾਰਮਲ ਬੰਦੇ ਤੇ।
ਕੀ ਕੀ ਬਰਾਮਦ ਕੀਤਾ ਗਿਆ?
ਇਹਨਾਂ ਨੇ ਕੁਛ ਨਹੀਂ, ਠੇਕੇ ਵਾਲੀ ਦਾਰੂ ਚੱਕੀ ਆ, ਡੰਡੇ ਮਾਰ ਮਾਰ ਬੁੜੀਆਂ ਦੇ, ਇੱਕ ਮੁਲਾਜ਼ਮ ਸੀ ਇਹਨਾਂ ਦੇ ਨਾਲ ਲੇਡੀ, ਉਹਨਾਂ ਨੇ ਵੀ ਡੰਡੇ ਡਾਂਗਾ ਮਾਰ ਮਾਰ ਬਾਹਰ ਕੱਢਿਆ। ਇਹ ਕਹਿੰਦੇ ਲਿਖਤੀ ਰੂਪ 'ਚ, ਲਿਖਤੀ ਰੂਪ 'ਚ ਕੀ ਦਈਏ ਲਿਖ ਕੇ ਵੀ ਬੰਦਾ ਇਹਦੇ ਸਾਡੇ ਕੋਲ ਪ੍ਰੂਫ ਆ ਸਾਰਾ ਕੁਛ, ਵੀਡੀਓ 'ਚ ਬੰਦਾ ਚੱਕਿਆ ਨੇ, ਨਾਲ ਠੇਕੇ ਵਾਲੇ ਦੀ ਗੱਡੀ ਆ, ਤੇ ਮੁੜ ਕੇ ਦਾਰੂ ਜਿਹੜੀ ਨਵਦੀਪ ਦੀ ਗੱਡੀ ਤੇ ਲੈ ਕੇ ਆਉਂਦੇ ਆ ਸਵਿਫਟ।
ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਇਸ ਕੇਸ ਸੰਬੰਧੀ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ ਜੱਜ ਸਾਹਿਬ ਕੋਲ, ਉਹ ਜੋ ਵੀ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਹੋ ਜੂਗੀ। ਇਸ ਤੋਂ ਇਲਾਵਾ ਇੱਕ ਇਹਨਾਂ ਨੇ ਕੁਝ ਹੋਰ ਆਪਦੇ ਤੱਥ ਰੱਖੇ ਆ ਉਸ ਬੰਦੇ ਦੀ ਮੌਤ ਸੰਬੰਧੀ, ਉਹਨਾਂ ਬਾਰੇ ਇਹਨਾਂ ਨੂੰ ਕਿਹਾ ਗਿਆ ਕਿ ਆਪਣਾ ਇਹ ਲਿਖਤੀ ਸਾਨੂੰ ਦੇ ਦੇਣ ਤੇ ਅਸੀਂ ਉਹਨਾਂ ਦੀ ਇੱਕ ਹਫ਼ਤੇ 'ਚ ਪੜਤਾਲ ਕਰ ਲਾਂਗੇ। ਜੋ ਵੀ ਕੋਈ ਐਕਸ਼ਨ ਹੋਏਗਾ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। Thank you.